ਦ ਬੈਗ ਦਾ ਮੇਕ ਕਰਕੇ ਆ ਜਾਂਦਾ ਇਹਨੂੰ ਅੰਗਰੇਜ਼ੀ ਦੇ ਵਿੱਚ ਠੀਕ ਹੈ ਇਹ ਆਸਟ੍ਰੇਲੀਆ ਭੇਜਣਾ ਹੈ ਮੈਲਬੌਰਨ ਦੇ ਵਿੱਚ ਠੀਕ ਹੈ ਹਾਂਜੀ ਸਸੇਕਾਲ ਜੀ ਅੱਜ ਆਪਾਂ ਵੀਡੀਓ ਦੇ ਵਿੱਚ ਸਾਨੂੰ ਦਿਖਾ ਰਹੇ ਆ ਆਪਣਾ ਜਿਹੜਾ ਬਣਾਇਆ ਸੀ ਆਪਾਂ ਇੱਕ ਮਿੱਟੀ ਲਾਉਣ ਵਾਲਾ ਜਗਾੜ ਆ ਆਪਾਂ ਵੀਡੀਓ ਬਣਾ ਕੇ ਪਾਈ ਸੀਗੀ ਆਪਣੇ ਪੇਜ ਤੋਂ ਪੰਤ ਇੰਪਲੀਮੈਂਟ ਤੋਂ ਤੇ ਉਹ ਵੀਡੀਓ ਤੁਹਾਨੂੰ ਪਤਾ ਹੈ ਬਹੁਤ ਜ਼ਿਆਦਾ ਮਸ਼ਹੂਰ ਹੋ ਗਈ ਸੀਗੀ ਕਾਫੀ ਲੋਕਾਂ ਨੇ ਦੇਖੀ ਹੈ ਉਸ ਵੀਡੀਓ ਨੂੰ ਦੇਖ ਕੇ ਅੰਕਲ ਜੀ ਆਪਣੇ ਕੋਲੇ ਅੱਜ ਇਹ ਬਣਵਾਉਣ ਆਏ ਸੀਗੇ ਲੈਣਾ ਹੈ ਅੱਜ ਕਾਫੀ ਦਿਨ ਪਹਿਲਾਂ ਕਹਿ ਗਈ ਸੀਗੇ ਬਣਾਉਣ ਨੂੰ ਅੱਜ ਆਪਾਂ ਇਹਨਾਂ ਨੂੰ ਇਹ ਬਣਾ ਕੇ ਦਿੱਤਾ ਹੈ ਗੱਲਬਾਤ ਕਰਦੇ ਆ ਵੀ ਕਿਵੇਂ ਆਪਣੇ ਨਾਲ ਇਹਨਾਂ ਦਾ ਮੇਲ ਹੋਇਆ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਹਾਂਜੀ ਆਪਣਾ ਇਹਦਾ ਕਿਵੇਂ ਆਪਣਾ ਤੁਹਾਡਾ ਕਿਵੇਂ ਮਿਲਿਆ ਆਪਣੇ ਇਹ ਜੀ ਏ ਅਸੀਂ ਤੁਹਾਡਾ ਨਾ ਬੰਦ ਇੰਪਲੀਮੈਂਟ ਤੋਂ ਕੱਢ ਕੇ ਤੁਹਾਡਾ ਅਸੀਂ ਦੇਖਿਆ ਚੱਲਦਾ ਹਾਂਜੀ ਹਾਂ ਵੀ ਇਹ ਨਾ ਮਿੱਟੀ ਲਾ ਰਿਹਾ ਸੀ ਠੀਕ ਹੈ ਜੀ ਬੈਦਾਂ ਤੇ ਮਿੱਟੀ ਲਾ ਰਿਹਾ ਸੀ ਹਾਂਜੀ ਹਾਂ ਠੀਕ ਹੈ ਜੀ ਹਾਂਜੀ ਜਿਵੇਂ ਕਿ ਬੱਟ ਬਣਾਉਣ ਦਾ ਕੰਮ ਕਰਦਾ ਹੈ ਜਾਂ ਅਸੀਂ ਹੋਰ ਵੀ ਬਹੁਤ ਟਰਾਈ ਕੀਤੀ ਠੀਕ ਹੈ ਜੀ ਪਰ ਸਾਨੂੰ ਇਹ ਤੁਹਾਡਾ ਬਹੁਤ ਵਧੀਆ ਲੱਗਿਆ ਠੀਕ ਹੈ ਜੀ ਕਿਉਂਕਿ ਫਿਰ ਅਸੀਂ ਉੱਥੋਂ ਦੇਖ ਕੇ ਵੀਡੀਓ ਦੇਖ ਕੇ ਠੀਕ ਹੈ ਜੀ ਉਸ ਤੋਂ ਬਾਅਦ ਅਸੀਂ ਤੁਹਾਨੂੰ ਮਿਲੇ ਹਾਂਜੀ ਹਾਂ ਤੁਹਾਨੂੰ ਮਿਲੇ ਤਾਂ ਗੱਲ ਬਸ ਤੁਹਾਡੇ ਨਾਲ ਹੋਈ ਤਾਂ ਇਹਦੇ ਵਿੱਚ ਹੋਰ ਵੀ ਜਿਹੜੀਆਂ ਸੌਦਾ ਹੋਣ ਵਾਲੀਆਂ ਸੀਗੀਆਂ ਹਾਂਜੀ ਉਹ ਵੀ ਕਰਵਾਈਆਂ ਕਰੀਆਂ ਜੀ ਹਾਂਜੀ ਕਹਿ ਕੇ ਕਰਵਾਈਆਂ ਗਈਆਂ ਹਾਂਜੀ ਹਾਂ ਤੇ ਇਹ ਜੋ ਆਹਾ ਬੈੱਡ ਬੈੱਡ ਮੇਕਰ ਕਿਹਾ ਜਾਂਦਾ ਇਹਨੂੰ ਅੰਗਰੇਜ਼ੀ ਦੇ ਵਿੱਚ ਠੀਕ ਹੈ ਇਹ ਆਸਟ੍ਰੇਲੀਆ ਭੇਜਣਾ ਹੈ ਮੈਲਬੌਰਨ ਦੇ ਵਿੱਚ ਠੀਕ ਹੈ ਜਿੱਥੇ ਕਿ ਆਪਣਾ ਬਾਗਬਾਨੀ ਦਾ ਬਹੁਤ ਵੱਡਾ ਕੰਮ ਹੈ ਠੀਕ ਹੈ ਜੀ ਉੱਥੇ ਇਹ ਆਪਣਾ ਮਿੱਟੀ ਲਾਊਗਾ ਬਸ ਤਾਂ ਕਿਸਾਨ ਭਰਾਵਾਂ ਨੇ ਦੇਖਿਆ ਹੀ ਚੱਲਦਾ ਹਾਂਜੀ ਪਰ ਇਹ ਮਿੱਟੀ ਲਾਉਣ ਦਾ ਬਹੁਤ ਸੌਖਾ ਤਰੀਕਾ ਰ ਵਧੀਆ ਤਰੀਕੇ ਨਾਲ ਇਹ ਲਾ ਰਿਹਾ ਮਿੱਤੇ ਹਾਂਜੀ ਤੇ ਦੂਸਰਾ ਜੋ ਇਹ ਆਪਣੇ ਬੰਦ ਇੰਪਲੀਮੈਂਟ ਵਾਲੇ ਜੋ ਇਹਨਾਂ ਨੇ ਬਣਾਇਆ ਹੈ ਇਹ ਮੁੰਡੇ ਬੜੇ ਵਧੀਆ ਸਵਾਦ ਦੇ ਲੱਗੇ ਸਾਨੂੰ ਜਿਵੇਂ ਜਿਵੇਂ ਅਸੀਂ ਕਹਿੰਦੇ ਰਹੇ ਉਸ ਤਰ੍ਹਾਂ ਇਹ ਇਹਨਾਂ ਨੇ ਸਾਨੂੰ ਬਣਾ ਕੇ ਤਿਆਰ ਕਰਕੇ ਦਿੱਤਾ ਤੇ ਫਿਰ ਇਹਨੂੰ ਬਰੰਗ ਤੋਂ ਪਹਿਲਾਂ ਅਸੀਂ ਚਲਾ ਕੇ ਵੀ ਦੇਖਿਆ ਵੀ ਕੋਈ ਰੁਟੀ ਤਾਂ ਨਹੀਂ ਹੈ ਪਰ ਕਿਸੇ ਪ੍ਰਕਾਰ ਦੀ ਕੋਈ ਇਹਦੇ ਵਿੱਚ ਕਮੀ ਹੈ ਨਹੀਂ ਔਰ ਬੜਾ ਵਧੀਆ ਔਰ ਬੜਾ ਸੌਖੇ ਤਰੀਕੇ ਨਾਲ ਇਨੂੰ ਬੰਦਾ ਕੰਮ-ਕੰਮ ਕਰ ਸਕਦਾ ਜਿੱਥੇ ਲੇਬਰ ਦੇ ਘਟੋ-ਘਟ 20 ਬੰਦੇ ਚਾਹੀਦੇ ਨੇ ਉੱਥੇ ਇਕੱਲਾ ਬੰਦਾ ਟਰੈਕਟਰ ਦੇ ਨਾਲ ਕੰਮ ਕਰ ਸਕਦਾ ਹੈ ਤੇ ਬਾਕੀ ਮੈਂ ਵਧਾਈ ਦੇ ਪਾਤਰ ਨੇ ਮੁੰਡੇ ਆਪਣੇ ਮੈਂ ਨਾ ਭਾਈ ਕੁਲਦੀਪ ਸਿੰਘ ਤੇ ਕਾਕੇ ਦਾ ਨਾਮ ਪ੍ਰਦੀਪ ਪ੍ਰਦੀਪ ਸਿੰਘ ਤੇ ਮੈਂ ਬਹੁਤ ਧੰਨਵਾਦ ਕਰਦਾ ਇਹਨਾਂ ਦਾ ਇਹ ਕਾਕੇ ਉਹਨਾਂ ਨੇ ਬਹੁਤ ਮਿਹਨਤ ਕਰਕੇ ਇਹ ਬਣਾਇਆ ਤੇ ਹੁਣ ਇਹ ਆਸਟ੍ਰੇਲੀਆ ਜਾ ਰਿਹਾ ਜੀ ਤੇ ਬਾਕੀ ਮੈਂ ਵੀਡੀਓ ਤੁਹਾਨੂੰ ਅਗਲੇ ਉਹਦੇ ਵਿੱਚ ਫੇਰ ਤੁਹਾਨੂੰ ਦੁਬਾਰਾ ਦੱਸਾਂਗੇ ਵੀ ਕਿਵੇਂ ਚੱਲਿਆ ਕਿਸ ਤਰ੍ਹਾਂ ਚੱਲਿਆ ਅਸੀਂ ਜਾਊਗਾ ਜੀ ਫਿਰ 2 ਮਹੀਨਿਆਂ ਨੂੰ ਹਾਂਜੀ ਹਾਂ ਇਹ ਛਿਪਰਾਹੀਂ ਜਾਊਗਾ ਜੀ ਉੱਥੋਂ ਚੱਲਣ ਦੀ ਆਜੂਗੀ ਹਾਂ ਉੱਥੋਂ ਜਦੋਂ ਉਹ ਆਪਣੇ ਬਾਗ ਦੇ ਵਿੱਚ ਚੱਲੂਗਾ ਫੇਰ ਤੁਹਾਨੂੰ ਸਾਰੀ ਜਾਣਕਾਰੀ ਪੂਰੀ ਚੱਲਦੇ ਜੀ ਫੇਰ ਦੁਬਾਰਾ ਅਗਲੀ ਅਗਲੀ ਵੀਡੀਓ ਤੇ ਹਾਂਜੀ ਇੱਕ ਗੱਲ ਤੁਹਾਨੂੰ ਹੋਰ ਦੱਸਣੀ ਰਹੀ ਸੀ ਵੀ ਇਸ ਤੋਂ ਪਹਿਲਾਂ ਨਾ ਅਸੀਂ ਜਿਵੇਂ ਕਿ ਆ ਤੁਸੀਂ ਦੇਖੋਗੇ ਮੱਟ ਲੋਡਰ ਅਸੀਂ ਇਹਨੂੰ ਵੀ ਮੱਟ ਲੋਡਰ ਨੂੰ ਸੋਚਦੇ ਸੀ ਵੀ ਇਹ ਕੰਮ ਕਰੂਗਾ ਵੀ ਇਹਨੂੰ ਛੋਟਾ ਬਣਾ ਕੇ ਨਾ ਬਿਲਾਏ ਪਰ ਇਹ ਵੀ ਸਾਨੂੰ ਮਹਿੰਗਾ ਪੈਂਦਾ ਦਿਸਿਆ ਹੂੰ ਇਹ ਚੀਜ਼ ਜਿਹੜੀ ਬਣਦੀ ਹੈ ਇਹ ਪੈਸਿਆਂ ਦੇ ਵਿੱਚ ਵੀ ਸਹੀ ਬਣਦੀ ਹੈ ਕਾਸਟ ਨਾਲ ਸਹੀ ਪੂਰੀ ਵਧੀਆ ਪਰ ਇਹ ਬੜੇ ਵਧੀਆ ਤਰੀਕੇ ਨਾਲ ਇਹਨਾਂ ਨੇ ਕਾਕੇ ਉਹਨਾਂ ਨੇ ਬਣਾਇਆ ਸੋਧ ਕੇ ਬਣਾਇਆ ਤੇ ਹੁਣ ਇਹ ਆਸਟ੍ਰੇਲੀਆ ਜਾ ਰਿਹਾ ਹੈ ਉਦੋਂ ਬਾਅਦ ਜੇ ਮੈਂ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਫੇਰ ਤੁਹਾਡੇ ਦਰਸ਼ਨ ਕਰਾਂਗੇ ਤੇ ਦੱਸਾਂਗੇ ਇਹਦੇ ਬਾਰੇ ਜਾਣਕਾਰੀ ਕੀ ਕੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ